ਭਾਵੇਂ ਭਾਜੀ ਆਪੇ ਆ।
ਟਾਈਮ ਦੇ, ਕੱਲ੍ਹ ਪਰਸੋਂ ਟਾਈਮ ਦੇ ਦਿਓ, ਟਾਈਮ ਦੇ ਦਿਓ।
ਠੀਕ ਆ, ਆ ਟਾਈਮ ਸਾਨੂੰ ਦੇ ਦੇ, ਟਾਈਮ ਤਾਂ ਟਾਈਮ ਤੇ
ਟਾਈਮ ਤੇ ਨਹੀਂ ਨਾ ਮੰਨਦਾ, ਟਾਈਮ ਨੂੰ ਤਾਂ ਲੱਖ ਨੂੰ ਤੇ ਮੈਂ ਆਖਿਆ।
ਪਰ ਇਸ ਟਾਈਮ ਥੋੜੀ ਚਾਚਾ, ਹੁਣ ਐਟ ਟਾਈਮ ਮੇਰੇ ਜੇਬ ਵਿੱਚ ਸਿਰਫ ਸੌ ਰੁਪਈਆ ਆ, ਇਸ ਗੱਲ ਦੀ ਮੈਂ ਸਹੁੰ ਖਾਨੀ ਆ।
ਆ ਟਾਈਮ ਤੇ ਤੈਨੂੰ ਨਾ ਮੈਂ ਸੌਦਾ ਵੀ ਧਾਰ ਲੈ ਕੇ ਆਈ ਹੁਣ ਮੈਂ।
ਇਸ ਟਾਈਮ ਕੋਈ ਐਟ ਏ ਟਾਈਮ ਤਾਂ ਹੁਣ ਇੰਨੇ ਇੰਨੇ ਥੋੜੀ ਕਹਿੰਦੇ ਨਾ ਤੁਸੀਂ ਇੰਨਾ ਇੰਨਾ ਕੰਮ ਕਰਦੇ ਜੇ ਹੈਂ।
ਆਹ
ਨਹੀਂ ਭਾਜੀ, ਮੈਂ ਨਹੀਂ, ਮੈਂ ਨਕਦ ਲੈਣਾ ਨਾ ਨਾ ਨਸ਼ੇ ਦਾ ਕਰਦਾ ਨਹੀਂ।
ਆਇਆ ਭਾਈ, ਫੋਨ ਆਈ, ਫੋਨ ਕਰ ਲੈਨੇ, ਫੋਨ ਕਰ ਲੈਨੇ ਅਸੀਂ, ਫੋਨ ਕਰ ਦਾਂਗੇ ਤੇ ਸਵੇਰੇ ਤੁਹਾਨੂੰ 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 ਟਾਈਮ
ਨਹੀਂ, ਮੈਂ ਉਧਾਰ ਨਹੀਂ ਕਰਨਾ। ਨਾ ਨਾ ਨਾ, ਤੂੰ ਮੈਨੂੰ ਲਿਆ ਕੇ ਦੇ, ਮੈਂ ਅੱਧਾ ਘੰਟਾ ਦੋ ਘੰਟੇ ਵੇਟ ਕਰ ਲੈਣਾ। ਨਹੀਂ, ਮੈਂ ਮੈਂ ਨਹੀਂ ਕੰਮ ਕਰਨਾ, ਉਧਾਰ ਨਹੀਂ ਕਰਨਾ,
ਚਲੋ
ਟਾਈਮ ਤੁਹਾਡੇ ਨਾਲ
ਬਿਲਕੁਲ ਹੀ ਨਹੀਂ ਕਰਨਾ ਮੈਂ ਉਧਾਰ,
ਜੇ ਭਾਜੀ ਹੋਇਆ ਮਾਲ ਫਿਰ
ਟਾਈਮ ਹਾਂ।
ਮੈਂ ਨਹੀਂ ਕਰਨਾ ਉਧਾਰ, ਨਹੀਂ ਮੈਂ ਕਰਨਾ।
ਲੰਮ ਲੇਟ ਦਾ ਪਤਾ ਜੇ ਹੈਗਾ ਤੇ ਫਿਰ ਠੀਕ ਹੈ, ਜੇ ਨਹੀਂ ਤੇ ਫਿਰ ਕੰਮ ਚੱਲਦਾ।
ਜੇ ਹੈਗੇ ਠੀਕ ਹੈ ਤੇ ਮੈਂ ਪਰਚਾ ਕਰ ਦੇਣਾ ਬਸ। ਮੈਂ ਲੱਖ ਤੋਂ ਪੈਂਤੀ ਤੇ ਆ ਗਿਆ ਹੁਣ, ਤੇ ਮੈਂ ਹੁਣ ਇਹ ਤੋਂ ਥੱਲੇ ਥੋੜਾ ਜਾਣਾ ਹੁਣ। ਨਗਦ ਲਿਆ ਕੇ ਦਿਓ ਬਸ, ਮਿੰਟੋ ਮਿੰਟੀ,
ਹਾਏ, ਕਿੱਥੋਂ ਦੇ ਹੁਣ ਇਹਦੇ ਦੁੱਧ ਵੀ ਦੌੜ ਲੈ ਕੇ ਆਏ ਸੀ।
ਜਿੱਥੋਂ ਮਰਜ਼ੀ ਲਿਆ ਕੇ ਦਿਓ, ਭਾਵੇਂ ਕੋਈ ਭਾਵੇਂ ਗਹਿਣਾ ਗਹਿਣੇ ਪਾ ਕੇ ਲਿਆ ਕੇ ਦਿਓ,
ਹਾਏ ਹਾਏ,
ਗਹਿਣਾ ਸਾਡੇ ਕੋਲ ਕਿੱਥੇ?
ਸਭ ਕੁਝ ਹੈਗਾ ਤੁਹਾਡੇ ਕੋਲ।
ਨਹੀਂ, ਗਹਿਣਾ ਸਾਡੇ ਕੋਲ ਕਿੱਥੇ ਆ?
ਜਾਓ ਫਿਰ, ਗੱਲਾਂ ਨਾ ਕਰੋ, ਮੈਂ ਟਾਈਮ ਖਰਾਬ ਕਰਨੀ ਹੈ ਭਾਬੀ। ਲਿਆ ਕੇ ਦਿਓ, ਉਧਾਰ ਨਹੀਂ ਮੈਂ ਕਰਨਾ।
ਹਾਏ, ਕਿੱਥੋਂ ਦੇਈਏ ਤੇ ਕੋਈ ਸਾਡੇ ਘਰ ਵੀ ਨਹੀਂ ਕੋਈ ਤੇ ਕਿੱਥੋਂ ਦੇ ਦਈਏ?
ਸਾਨੂੰ ਨਹੀਂ ਪਤਾ ਇਸ ਚੀਜ਼ ਦਾ, ਜਿੱਥੋਂ ਮਰਜ਼ੀ ਲਿਆ ਕੇ ਦਿਓ, ਗੁਆਂਢੀਆਂ ਕੋਲ ਲੈ ਆਓ।
ਗੁਆਂਢੀ ਤਾਂ ਆਪ ਨੰਗ ਹੋਏ
ਹਾਂ, ਗੁਆਂਢੀ ਦਾ ਆਪ ਵਿਚਾਰੇ
ਫਿਰ ਫਿਰ ਮੈਂ
ਤੇ
ਭੱਜੇ ਫਿਰਦੇ ਆ ਤੇ।
ਪਰਚਾ ਕਰ ਦਿੰਦਾ ਵਾਂ, ਫਿਰ ਮੈਂ ਕਰ ਦਿੰਦਾ ਫੋਨ ਡਿਊਟੀ ਦਾ, ਫੜਿਆ ਜੇ ਫਿਰ ਲਿਆ ਦਿਓ, ਜਾਓ ਕੰਮ ਨਿਬੜੋ।
ਨਹੀਂ ਨਹੀਂ ਭਾਜੀ, ਹਾਏ, ਹੁਣ ਕਿੱਥੋਂ ਦੇਈਏ?
ਮੈਨੂੰ ਨਹੀਂ ਇਸ ਚੀਜ਼ ਦਾ ਪਤਾ ਸਰ।
ਸੋਹਣਾ ਤੂੰ ਦੇ ਦੇ ਕੇ ਤੈਨੂੰ ਦੇ ਦੇਂਦੇ ਥੋੜੇ ਜਿਹੇ।
ਮੇਰੇ ਕੋਲ ਦੱਸ, ਮੈਂ ਕਿਤੇ ਬ੍ਰੇਡ ਦੀ ਦੁਕਾਨ ਹੈ ਕਿਤੇ ਵੀ ਆਟੇ ਤੇ ਹਜ਼ਾਰ ਦੋ ਹਜ਼ਾਰ ਵਾਲੇ ਹੁੰਦੇ ਹੈਗੇ ਆਪੇ।
ਇਹਨਾਂ ਕੋਲ ਤੀਹ ਪੈਂਤੀ ਹਜ਼ਾਰ ਕਿੱਥੋਂ ਆਉਣਾ? ਇਹ ਸਮੈਕ ਵੇਚਣ ਡੇ, ਇਹਦੇ ਵਿਚਾਰੇ ਕਰਿਆਨਾ ਵੇਚਣ ਡੇ, ਦੋ ਦੋ ਰੁਪਈਆਂ ਦਾ ਸਮਾਨ। ਤੁਹਾਡੇ ਕੋਲ ਥੋੜ੍ਹਾ ਇਕੱਠੀ ਪੁੜੀ ਜਾਣ ਡਈ ਬਾਈ ਸੌ ਦੀ ਤੇ ਤੇਈ ਸੌ ਦੀ।
ਮੇਰੇ ਦੁਕਾਨ ਤੇ ਭਾਵੇਂ ਗਾਹਕ ਮੁੜਨ ਦੇ ਖੁੱਲੀ ਸਗੋਂ ਤੇ।
ਹਾਏ ਹਾਏ ਹਾਏ, ਦੇਖੋ ਬਾਈ ਸੌ ਸਾਲ
ਸਭ ਪਤਾ, ਸਭ ਪਤਾ ਵਾ ਮੈਨੂੰ, ਇਹ ਵੀ ਪਤਾ ਵਾ।
ਜਦੋਂ ਭਾਜੀ ਕਰਦੇ ਸੀ ਨਾ ਕਰਦੇ ਸੀ।
ਮੈਂ ਗਾਹਕ ਗਾਹਕ ਗਿਣ ਕੇ ਦੱਸਦਾ ਵੀ ਕਿੰਨੇ ਅੱਜ ਆਏ ਸਿਰ ਦੇ।
ਕਿੰਨੇ ਆਏ ਗਾਗ ਸਾਡੇ ਉਹ ਸਾਡੇ ਵਾਲੇ ਸਾਡੇ ਸਾਡੇ ਮੁੰਡੇ ਨਹੀਂ ਤੇ ਗਾਹਕ ਕਿੱਥੋਂ ਆਉਣੇ
ਸਾਡੇ ਮੁੰਡੇ ਨਹੀਂ ਘਰੇ ਹੈਗੇ ਤੇ ਗਾਹਕ ਕਿੱਥੋਂ ਆਉਣੇ ਸੀ?
ਤੂੰ ਹੁਣ ਬਹੁਤਾ ਰੌਲਾ ਨਾ ਪਾ, ਮੈਨੂੰ ਪੈਸੇ ਲਿਆ ਕੇ ਦੇ।
ਆ?
ਇਹ ਤਾਂ ਨਾ ਕਰ, ਜਾ ਲਿਆ, ਕੰਮ ਨਿਬੇੜ। ਉੱਠ ਤੂੰ, ਟਾਈਮ ਨਾ ਖਰਾਬ ਕਰ।
ਹਾਏ ਭਾਜੀ, ਕਰਾਰ ਕਰ ਲੋ।
ਨਹੀਂ, ਮੈਂ ਨਹੀਂ ਕਰਾਰ ਨਹੀਂ ਕਰਨਾ।
ਤੂੰ ਸਾਡਾ ਭਾਜੀ ਹੋ ਕੇ ਕਰਾਰ ਨਹੀਂ ਕਰ ਸਕਦਾ ਸਾਡੇ?
ਇਹ ਮੱਝ ਮੱਝ ਵਿੱਚ ਜਿਹਦਾ ਕਰਾਰ ਕਰਨਾ ਵਾ, ਇਹ ਮੱਝ ਵਿੱਚ ਜਿਹਦਾ ਕਰਾਰ ਕਰਨਾ। ਸਮੈਕ ਫੜੀ ਆ।
ਤੂੰ ਕਿੱਥੋਂ ਨਹੀਂ ਦੱਸ।